ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ, ਜਿਹੜੇ ਬੱਚੇ ਪਲੱਸ ਟੂ ਕਰਦੇ ਆ ਜਾਂ ਟੈਂਥ ਕਰਦੇ ਆ, ਟੈਂਥ ਕਰਨ ਤੋਂ ਬਾਅਦ, ਪਲੱਸ ਟੂ ਕਰਨ ਤੋਂ ਬਾਅਦ ਉਹ ਕੀ ਕਰਦੇ ਆ? ਉਹ ਇੱਕ ਇੱਦਾਂ ਦੀ ਜੋਬ ਲੱਭਣਾ ਚਾਹੁੰਦੇ ਆ ਜਿਹਦੇ ਵਿੱਚ ਉਹ ਕਹਿੰਦੇ ਵੀ ਅਸੀਂ ਸੂਟ ਬੂਟ ਪਾ ਕੇ ਤਾਂ ਕਿਸੇ ਕਾਊਂਟਰ 'ਤੇ ਬੈਠ ਜਾਈਏ, ਪਰਚੇ ਕੱਟਣ ਲੱਗ ਪਈਏ, ਰਿਸੈਪਸ਼ਨ 'ਤੇ ਬੈਠ ਜਾਈਏ ਨਾ ਆਪਾਂ, ਫਿਰ ਸੋਹਣਾ ਕੰਮ ਲੱਭਦੇ ਆ ਵੀ ਅੱਠ ਦਸ ਹਜ਼ਾਰ ਰੁਪਈਆ ਮਿਲਦਾ ਰਹੂਗਾ। ਪਰ ਉਹ ਇਹ ਨਹੀਂ ਜਾਣਦੇ ਹੈਗੇ ਵੀ ਸਾਰੀ ਜ਼ਿੰਦਗੀ ਅੱਠ ਦਸ ਹਜ਼ਾਰ ਰੁਪਏ ਨਾਲ ਤੁਹਾਡਾ ਗੁਜ਼ਾਰਾ ਨਹੀਂ ਹੋਣਾ ਹੈਗਾ। ਉਹਦੇ ਵਾਸਤੇ ਤੁਹਾਨੂੰ ਕੋਈ ਕੰਮ ਸਿੱਖਣਾ ਜ਼ਰੂਰੀ ਹੈ। ਇਸ ਕਰਕੇ ਕੋਈ ਨਾ ਕੋਈ ਕਾਰਪੈਂਟਰ ਦਾ ਕੰਮ ਸਿੱਖੋ ਤੁਸੀਂ, ਪਲੰਬਰ ਦਾ ਕੰਮ ਸਿੱਖੋ, ਵੈਲਡਿੰਗ ਦਾ ਕੰਮ ਸਿੱਖ ਸਕਦੇ ਆ, ਐਲੂਮੀਨੀਅਮ ਦਾ ਕੰਮ ਸਿੱਖ ਸਕਦੇ ਆ, ਸੀਲਿੰਗ ਦਾ ਕੰਮ ਸਿੱਖ ਸਕਦੇ ਆ। ਮੇਰਾ ਕਹਿਣ ਦਾ ਮਤਲਬ ਹੈ ਵੀ ਹੱਥੀਂ ਸਿੱਖਿਆ ਜਾ ਸਕਦਾ ਜਿਹੜਾ ਕੰਮ ਅਸੀਂ ਹੱਥਾਂ ਨਾਲ ਕਰ ਸਕਦੇ ਹਾਂ ਨਾ। ਕੰਮ ਕਰਨ ਵਿੱਚ ਕਦੀ ਵੀ ਸ਼ਰਮ ਮਹਿਸੂਸ ਨਾ ਕਰੋ। ਦੇਖੋ, ਜੇ ਅੱਜ ਤੁਸੀਂ ਕਾਂਡੀ ਫੜ ਕੇ ਮਿਸਤਰੀ ਦਾ ਕੰਮ ਸਿੱਖਣਾ ਸ਼ੁਰੂ ਕੀਤਾ ਨਾ, ਫਿਰ ਤੁਸੀਂ ਕੀ ਕਰੋਗੇ? ਠੇਕੇਦਾਰ ਬਣੋਗੇ, ਫਿਰ ਤੁਸੀਂ ਵੱਡੇ ਬਿਲਡਰ ਬਣ ਸਕਦੇ ਆ। ਹੁਣ ਤੁਸੀਂ ਐਲੂਮੀਨੀਅਮ ਦਾ ਕੰਮ ਛੋ ਪਹਿਲਾਂ ਛੋਟੇ ਪੱਧਰ 'ਤੇ ਸਿੱਖੋਗੇ, ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਤੁਸੀਂ ਵੱਡੀਆਂ ਕੰਪਨੀਆਂ ਨਾਲ ਕੰਟਰੈਕਟ ਕਰਕੇ ਵੱਡੀਆਂ ਕੰਪਨੀਆਂ ਦੇ ਮਾਲਕ ਬਣ ਸਕਦੇ ਹੋ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਛੋਟੇ ਛੋਟੇ ਕੰਮਾਂ ਦੇ ਵਿੱਚ ਨਾ ਪਾਓ, ਵੀ ਅੱਠ ਦਸ ਹਜ਼ਾਰ ਰੁਪਏ 'ਤੇ ਜੋਬ ਕਰਨ ਦੀ ਜਗ੍ਹਾ ਅਗਰ ਤੁਸੀਂ ਕੰਮ ਸਿੱਖ ਕੇ ਆਪਣਾ ਕੰਮ ਕਰਨਾ ਸ਼ੁਰੂ ਕਰੋਗੇ, ਤੁਸੀਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਵੀਹ ਤੋਂ ਤੀਹ ਹਜ਼ਾਰ ਰੁਪਈਆ ਕਮਾ ਸਕਦੇ ਆ। ਇਹ ਵੀਡੀਓ ਸਿਰਫ ਉਹਨਾਂ ਬੱਚਿਆਂ ਵਾਸਤੇ ਹੈਗੀ ਆ, ਉਹਨਾਂ ਭਰਾਵਾਂ ਵਾਸਤੇ ਆ ਵੀ ਜਿਹੜੇ ਪਲੱਸ ਟੂ ਕਰਨ ਤੋਂ ਬਾਅਦ, ਟੈਂਥ ਕਰਨ ਤੋਂ ਬਾਅਦ ਜਿਹੜਾ ਕੰਮ ਨਹੀਂ ਸਿੱਖਦੇ ਹੈਗੇ, ਵੀ ਆਪਣਾ ਵੀ ਕਿਸੇ ਹੋਟਲ ਦੇ ਵਿੱਚ ਤਾਂ ਅੱਠ ਅੱਠ ਦਸ ਹਜ਼ਾਰ ਰੁਪਏ ਦੀ ਸੈਲਰੀ 'ਤੇ ਲੱਗ ਜਾਂਦੇ ਆ, ਅਤੇ ਉਸ ਤੋਂ ਬਾਅਦ ਕੀ ਹੁੰਦਾ, ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ।